ਅੱਛਾ, ਤੇ Google pay ਰੱਖਿਆ ਵਾ ਆਪਾਂ? Google pay ਹੈਗਾ ਆਪਣੇ ਕੋਲ?
ਉਹ ਨਹੀਂ ਨਹੀਂ ਵੀਰ, ਉਹ ਨਹੀਂ ਰੱਖਿਆ।
ਤੇ ਰੱਖਿਆ ਕੀ ਆ ਫਿਰ?
ਓਏ ਉਹ ਵੀਰ ਜੀ ਤੇਲ ਬੜਾ ਖਾਂਦਾ ਵਾ, ਵੇਸਣ ਬਹੁਤ ਲੱਗਦਾ ਉਹਨੂੰ।
ਉਹ ਭਰਾਵਾ, ਪਤਾ ਵੀ ਹੈਗਾ ਹੀ ਉਹ Google pay ਹੁੰਦਾ ਕੀ ਆ।
ਓਏ ਆਹੋ, ਮੈਨੂੰ ਪਤਾ ਵਾ। ਇੱਕ ਵਾਰੀ ਮੈਂ ਤੇ ਪਾਪਾ ਲੈ ਆਏ, ਸਾਨੂੰ ਇਕੱਠਾ ਹੀ ਕਿਸੇ ਨੇ 150 ਦਾ ਦੇਤਾ। ਹਫ਼ਤੇ 'ਚ ਮੰਗਾਇਆ ਸੀ ਅਸੀਂ ਉਹ ਹੁਣ ਲਿਆਈਦਾ ਨਹੀਂ, ਖਰਾਬ ਹੋ ਜਾਂਦਾ ਵਾ।
ਉਹ ਪਾਪਾ ਤੇਰਾ ਤੇ ਵਾਹਵਾ ਤਗੜਾ ਵਪਾਰੀ ਲੱਗਣ ਡਿਆ ਮੈਨੂੰ ਕੋਈ, ਜਿਹੜਾ ਇਕੱਠਾ ਤੁਸੀਂ 150 ਦਾ ਲੈ ਆਂਦਾ।
ਇੱਕ ਵਾਰੀ ਲੈਂਦਾ ਸੀ ਵੀਰ ਜੀ।
ਉਹ ਸੋਚ ਲਾ, ਪਤਾ ਵੀ ਹੈਗਾ ਹੀ ਉਹ Google pay ਹੁੰਦਾ ਕੀ ਆ।
ਉਹ ਪਤਾ ਮੈਨੂੰ, ਐ ਗੋਲ ਜਾ ਲੰਮਾ ਜਾ ਝਾੜੀ ਦਾ ਨਾ ਗੋਲ ਜਾ ਹੁੰਦਾ।
ਓਏ ਬੂੰਦੀ ਵਾਲੀ ਝਾੜੀ ਜਾਂਦੇ ਆ। ਓਏ ਬੂੰਦੀ ਪਕੌੜਿਆਂ ਚੋਂ ਬਾਹਰ ਨਿਕਲ ਕੇ ਵੀ ਸੋਚ ਲਾ, ਦੁਨੀਆ ਹੋਰ ਵੀ ਹੈਗੀ ਆ।
ਟੋਪੀ ਟੋਪੀ ਹੋਣੀ ਸਿਰ ਤੇ।
ਉਹ ਭਰਾਵਾ, ਮੈਂ Google pay ਦਾ ਪੁੱਛਿਆ ਤੈਨੂੰ, ਕਿਸੇ ਬੰਦੇ ਦੇ ਬਾਰੇ ਨਹੀਂ ਪੁੱਛਿਆ। ਤੂੰ ਤੇ ਮਹਾਂਦਰੇ ਰਲਾਉਣ ਡਿਆ ਪਿਆ ਵਾਂ।
ਉਹ ਕਿਹੜੀ ਸ਼ੈ ਆ ਜਿਹੜੀ ਤੁਹਾਨੂੰ ਦੱਸਣੀ ਨਹੀਂ ਆਉਂਦੀ ਤੇ ਮੈਨੂੰ ਬੁੱਝਣੀ ਨਹੀਂ ਆਉਂਦੀ?
ਬੱਲੇ ਉਹ ਤੇਰੇ ਚਾਦਰਾ ਹੈ। ਉਹ ਮੈਨੂੰ ਤੇ ਦੱਸਣੀ ਆਉਣ ਡਈ, ਤੈਨੂੰ ਨਹੀਂ ਬੁੱਝਣੀ ਆਉਣ ਡਈ।
ਇਹ ਕਿਹੜੀ ਬਲਾ ਵਾ? ਵੀਰ ਜੀ, ਮਿਹਰਬਾਨੀ ਕਰਕੇ ਮੈਨੂੰ ਤੁਸੀਂ।